ਵੀਡਿਓ ਦੇਖ ਰਹੇ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਹਰ ਇੱਕ ਸਰਕਾਰੀ ਸਕੀਮ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ ਤੇ ਤੁਸੀਂ ਵੀ ਜਿਹੜੀਆਂ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਕਿਸਾਨ ਭਰਾਵਾਂ ਵਾਸਤੇ ਬਹੁਤ ਹੀ ਵੱਡੀ ਜਿਹੜੀ ਸਕੀਮ ਪੰਜਾਬ ਸਰਕਾਰ ਦੁਆਰਾ ਲਿਆਂਦੀ ਗਈ ਆ, ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਤੇ ਜੋ ਆਪਣੇ ਚੈਨਲ ਤੇ ਨਵੇਂ ਆਏ ਹਨ, ਉਹ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲੈਣ, ਫੋਲੋ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਤੇ ਦੋਸਤੋ, ਜਿਹੜੀ ਅੱਜ ਆਪਾਂ ਸਕੀਮ ਦੇ ਬਾਰੇ ਗੱਲ ਕਰਾਂਗੇ, ਉਹ ਆਪਣੀ ਜਿਹੜੀ ਸਕੀਮ ਆ, ਉਹ ਪੰਜਾਬ ਸਰਕਾਰ ਦੁਆਰਾ ਜਿਹੜੇ ਆਪਾਂ ਨੂੰ ਕੀ ਵੀਹ ਹਜ਼ਾਰ ਕਨੈਕਸ਼ਨ ਜਿਹੜੇ ਸੋਲਰ ਪੰਪ ਦੇ ਦਿੱਤੇ ਜਾ ਰਹੇ ਨੇ। ਜਿਹੜੇ ਲੋਕ ਚਾਹਵਾਨ ਨੇ ਸੋਲਰ ਪੰਪ ਲਗਵਾਉਣ ਦੇ, ਉਹ ਇਸ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਸੁਣਨ। ਤੇ ਆਪਣੀ ਜਿਹੜੀ ਪੰਜਾਬ ਸਰਕਾਰ ਨੇ ਆਪਣੇ ਕਿਸਾਨ ਭਰਾਵਾਂ ਨੂੰ ਸਿੰਚਾਈ ਵਾਸਤੇ ਵੀਹ ਹਜ਼ਾਰ ਸੋਲਰ ਸਿਸਟਮ ਪੰਪ ਦਿੱਤੇ ਹੋਏ ਨੇ। ਤੇ ਜੇਕਰ ਆਪਾਂ ਦੋਸਤੋ ਇਹਨਾਂ ਦੇ ਜਿਹੜੇ ਡਾਕੂਮੈਂਟ ਬਾਰੇ ਗੱਲ ਕਰੀਏ, ਕੌਣ-ਕੌਣ ਇਹ ਜਿਹੜੇ ਪੰਪ ਲਗਵਾ ਸਕਦਾ, ਕੌਣ-ਕੌਣ ਜਿਹੜਾ ਸਰਕਾਰੀ ਸਕੀਮ ਦਾ ਲਾਭ ਲੈ ਸਕਦਾ, ਤਾਂ ਸਭ ਤੋਂ ਪਹਿਲਾਂ ਜੇਕਰ ਆਪਾਂ ਬੰਦੇ ਦੀ ਯੋਗਤਾ ਦੀ ਗੱਲ ਕਰੀਏ, ਤਾਂ ਇਹ ਜਿਹੜੇ ਪੰਪ ਉਹੀ ਲੋਕ ਲਗਵਾ ਸਕਦੇ ਹਨ ਜਿਨ੍ਹਾਂ ਕੋਲੇ ਆਪਣੀ ਖੁਦ ਦੀ ਜ਼ਮੀਨ ਆ। ਘੱਟੋ ਘੱਟ ਜੇਕਰ ਬੰਦੇ ਨੇ ਤਿੰਨ ਐਚ ਪੀ ਪਾਵਰ ਦੀ ਜਿਹੜੀ ਆਪਣੀ ਸੋਲਰ ਸਿਸਟਮ ਪੰਪ ਲਗਵਾਉਣਾ ਹੈ, ਤਾਂ ਉਹਦੇ ਕੋਲੇ ਇੱਕ ਕਿੱਲਾ, ਜਿਸਨੇ ਪੰਜ ਐਚ ਪੀ ਦੀ ਲਵਾਉਣੀ ਹੈ ਤਾਂ ਉਸਦੇ ਕੋਲ ਦੋ ਕਿੱਲੇ, ਜੇਕਰ ਉਸਨੇ ਸੱਤ ਐਚ ਪੀ ਦੀ ਲਵਾਉਣੀ ਹੈ ਤਾਂ ਉਸ ਕੋਲ ਪੰਜ ਕਿੱਲੇ, ਜੇਕਰ ਉਸਨੇ ਦਸ ਐਚ ਪੀ ਦੀ ਲਵਾਉਣੀ ਹੈ ਤਾਂ ਉਹਦੇ ਕੋਲੇ ਸੱਤ ਕਿੱਲੇ ਹੋਣੇ ਜ਼ਰੂਰੀ ਹੈ। ਤੇ ਦੋਸਤੋ, ਜਿਹੜੀ ਇਹ ਸਾਰੀ ਜ਼ਮੀਨ ਆ, ਉਸੇ ਹੀ ਬੰਦੇ ਦੇ ਨਾਂ 'ਤੇ ਹੋਣੀ ਚਾਹੀਦੀ ਹੈ ਜਿਸਨੇ ਜਿਹੜੇ ਆਪਣੇ ਖੇਤ ਦੇ ਵਿੱਚ ਸੋਲਰ ਪੰਪ ਲਗਵਾਉਣਾ ਹੈ। ਤੇ ਦੋਸਤੋ, ਜੇ ਇਸ ਦੇ ਜਿਹੜੇ ਡਾਕੂਮੈਂਟ ਜਿਹੜੇ ਆਪਾਂ ਨੂੰ, ਉਹ ਇੱਕ ਆਪਾਂ ਨੂੰ ਆਧਾਰ ਕਾਰਡ, ਵੋਟਰ ਕਾਰਡ, ਦੋ ਫੋਟੋਆਂ ਤੇ ਇੱਕ ਜਿਹੜੀ ਆਪਾਂ ਨੂੰ ਸਰਕਾਰੀ ਜਿਹੜੀ ਆਪਣੀ ਜਮ੍ਹਾਂਬੰਦੀ ਦੀ ਲੋੜ ਪਊਗੀ। ਤੇ ਜੇਕਰ ਦੋਸਤੋ ਹੁਣ ਆਪਾਂ ਇਸ ਦੀ ਸਬਸਿਡੀ ਦੀ ਗੱਲ ਕਰੀਏ, ਤਾਂ ਆਪਾਂ ਨੂੰ ਜਿਹੜੀ ਸਰਕਾਰ ਇਸ ਸਕੀਮ 'ਤੇ ਕਿੰਨੀ ਸਬਸਿਡੀ ਦੇ ਰਹੀ ਆ, ਜਿਹੜੀ ਆਪਣੀ ਆਮ ਸ਼੍ਰੇਣੀ ਆ, ਜਿਹਦੇ 'ਚ ਜਨਰਲ ਤੇ ਬੀ ਸੀ ਵਗੈਰਾ ਆ ਜਾਂਦੇ ਨੇ, ਉਹਨਾਂ 'ਚ ਜਿਹੜੀ ਆਪਣੀ ਇਹ ਸਬਸਿਡੀ ਜਿਹੜੀ ਸੱਠ ਪਰਸੈਂਟ ਹੈ। ਤੇ ਜੇਕਰ ਜਿਹੜੇ ਕਿ ਅਨੁਸੂਚਿਤ ਜਾਤੀ ਦੇ ਲੋਕ ਨੇ, ਉਹਨਾਂ ਵਾਸਤੇ ਜਿਹੜੀ ਸਬਸਿਡੀ ਹੈ ਉਹ ਹੈ ਅੱਸੀ ਪਰਸੈਂਟ। ਹੁਣ ਇਸ ਦੇ ਵਿੱਚ ਜਿਹੜੀਆਂ ਆਪਾਂ ਨੂੰ ਦੋ ਕਨੈਕਸ਼ਨ ਦਿੱਤੇ ਜਾ ਰਹੇ ਨੇ, ਤੇ ਉਹ ਆਪਾਂ ਮੈਂ ਤੁਹਾਨੂੰ ਦੱਸਦਾ ਕਿਹੜੇ ਕਿਹੜੇ ਕਨੈਕਸ਼ਨ ਨੇ ਤੇ ਕਿੰਨੀ ਕਿੰਨੀ ਉਸਦੀ ਕੀਮਤ ਹੈ, ਜਿਹੜੇ ਕਿ ਆਪਾਂ ਨੂੰ ਸਬਸਿਡੀ 'ਤੇ ਪੈਂਦੇ ਨੇ। ਹਾਂਜੀ ਦੋਸਤੋ, ਜਿਹੜੀ ਪਹਿਲਾਂ ਇਸ ਦੇ ਵਿੱਚ ਪੰਪ ਹੈ, ਮੋਨੋ ਬਲਾਕ ਸੋਲਰ ਪੰਪ ਦੀ ਗੱਲ ਕਰਾਂਗੇ, ਜਿਹੜੀ ਕਿ ਤਿੰਨ ਹਾਰਸ ਪਾਵਰ ਦੀ ਉਸਦੀ ਜਿਹੜੀ ਕੀਮਤ ਆ, ਜਿਹੜੀ ਕਿ ਆਮ ਸ਼੍ਰੇਣੀ ਲਈ ਕੀਮਤ ਆ, ਉਹ ਤਾਂ ਲਗਭਗ ਹੈਗੀ ਹੈ ਜੀ ਉਨਾਨਵੇਂ ਹਜ਼ਾਰ ਤਿੰਨ ਸੌ ਅਠਾਸੀ ਰੁਪਈਏ।
ਤੇ ਜਿਹੜੀ ਅਨੁਸੂਚਿਤ ਜਾਤੀ ਹੈ ਜਿਹੜੀ, ਉਹਨਾਂ ਵਾਸਤੇ ਕੀਮਤ ਆ ਉਹ ਹੈਗੀ ਆ ਇਕਵੰਜਾ ਹਜ਼ਾਰ ਦੋ ਸੌ ਚੁਰਾਸੀ ਰੁਪਈਏ। ਜੇਕਰ ਕੋਈ ਪੰਜ ਹਾਰਸ ਪਾਵਰ ਦੀ ਲਵਾਉਣਾ ਚਾਹੁੰਦਾ ਤਾਂ ਅਨੁਸੂਚਿਤ ਜਾਤੀ ਲਈ ਜਿਹੜੀ ਉਸ ਦੀ ਕੀਮਤ ਹੈ ਉਹ ਹੈਗੀ ਹੈ ਬਾਹਠ ਹਜ਼ਾਰ ਦੋ ਸੌ ਅਠਾਰਾਂ ਰੁਪਈਏ। ਜਿਹੜੀ ਆਪਣੀ ਆਮ ਸ਼੍ਰੇਣੀ ਆ ਉਹਦੇ ਲਈ ਹੈਗੀ ਹੈ ਇੱਕ ਲੱਖ ਵੀਹ ਹਜ਼ਾਰ ਨੌ ਸੌ ਅਠਾਰਾਂ ਰੁਪਈਏ। ਜੇਕਰ ਕੋਈ ਸਾਢੇ ਸੱਤ ਐਚ ਪੀ ਦੀ ਲਵਾਉਣਾ ਚਾਹੁੰਦਾ ਹੈ ਤਾਂ ਜਿਹੜੀ ਆਮ ਸ਼੍ਰੇਣੀ ਵਾਸਤੇ ਜਿਹੜੀ ਉਸਦੀ ਕੀਮਤ ਆ ਉਹ ਹੈਗੀ ਜੀ ਇੱਕ ਲੱਖ ਉਣਹੱਤਰ ਹਜ਼ਾਰ ਅੱਠ ਸੌ ਅਠਵੰਜਾ ਰੁਪਈਏ। ਜੇ ਜਿਹੜੀ ਅਨੁਸੂਚਿਤ ਜਾਤੀ ਆ ਉਹਦੇ ਵਾਸਤੇ ਹੈਗੀ ਨੱਬੇ ਹਜ਼ਾਰ ਦੋ ਸੌ ਸਤਾਨਵੇਂ ਰੁਪਈਏ। ਤੇ ਜਿਸ ਨੇ ਦਸ ਐਚ ਪੀ ਦੀ ਲਵਾਉਣੀ ਹੈ ਤਾਂ ਉਹਦੀ ਜਿਹੜੀ ਕੀਮਤ ਆ ਜਿਹੜੀ ਆਮ ਸ਼੍ਰੇਣੀ ਵਾਸਤੇ ਹੈ ਉਹ ਤਾਂ ਹੈਗੀ ਆ ਦੋ ਲੱਖ ਚੁਰਾਸੀ ਹਜ਼ਾਰ ਸੱਤ ਸੌ ਛਿਆਨਵੇਂ ਰੁਪਈਏ। ਤੇ ਜਿਹੜੇ ਆਪਣੇ ਅਨੁਸੂਚਿਤ ਜਾਤੀ ਦੇ ਵਿੱਚ ਆਉਂਦੇ ਆ ਉਹਨਾਂ ਵਾਸਤੇ ਜਿਹੜੀ ਕੀਮਤ ਹੈਗੀ ਆ ਦੋ ਲੱਖ ਬਵੰਜਾ ਹਜ਼ਾਰ ਦੋ ਸੌ ਪੈਂਤੀ ਰੁਪਏ। ਇਹ ਜਿਹੜੀ ਆਪਾਂ ਗੱਲ ਕੀਤੀ ਹੈ ਮੋਨੋ ਬਲਾਕ ਪੰਪ ਦੀ ਆਪਾਂ ਗੱਲ ਕੀਤੀ ਹੈ। ਤੇ ਹੁਣ ਮੱਛੀ ਮੋਟਰ ਦੀ ਗੱਲ ਕਰੀਏ ਤਾਂ ਜਿਹੜੀ ਉਸ ਦੀ ਜਿਹੜੀ ਆਮ ਸ਼੍ਰੇਣੀ ਵਾਸਤੇ ਜਿਹੜੀ ਆਪਣੇ ਜਨਰਲ ਬੀ ਸੀ ਕੈਟਾਗਰੀ ਉਹਨਾਂ ਵਾਸਤੇ ਜਿਹੜੀ ਕੀਮਤ ਹੈ ਜਿਹੜੀ ਤਿੰਨ ਐਚ ਪੀ ਦੀ ਹੈ ਉਹਦੀ ਕੀਮਤ ਹੈਗੀ ਆ ਜੀ ਪਚਾਨਵੇਂ ਹਜ਼ਾਰ ਅਠੱਤਰ ਰੁਪਈਏ। ਜਿਹੜੀ ਅਨੁਸੂਚਿਤ ਜਾਤੀ ਵਾਸਤੇ ਆ ਉਸ ਲਈ ਕੀਮਤ ਹੈਗੀ ਆ ਛਪੰਜਾ ਹਜ਼ਾਰ ਨੌ ਸੌ ਚੁਹੱਤਰ ਰੁਪਈਏ। ਜੇ ਆਪਾਂ ਪੰਜ ਐਚ ਪੀ ਦੀ ਲਵਾਉਣੀ ਆ ਤਾਂ ਉਹਦੇ ਵਾਸਤੇ ਜਿਹੜੀ ਆਪਣੇ ਲਈ ਕੀਮਤ ਹੈਗੀ ਆ ਉਹ ਹੈਗੀ ਆ ਦੋ ਇੱਕ ਲੱਖ ਸਤਾਈ ਹਜ਼ਾਰ ਸੱਤ ਸੌ ਛਿਆਲੀ ਰੁਪਈਏ। ਅਨੁਸੂਚਿਤ ਜਾਤੀ ਵਾਸਤੇ ਹੈਗੀ ਆ ਉਣਹੱਤਰ ਹਜ਼ਾਰ ਛਿਆਲੀ ਰੁਪਈਏ। ਜਿਸਨੇ ਸਾਢੇ ਸੱਤ ਐਚ ਪੀ ਦੀ ਲਵਾਉਣੀ ਹੈ ਤਾਂ ਉਹਦੇ ਵਾਸਤੇ ਜਿਹੜੀ ਕੀਮਤ ਆ ਇੱਕ ਲੱਖ ਛਿਹੱਤਰ ਹਜ਼ਾਰ ਛੇ ਸੌ ਛਿਆਸੀ ਰੁਪਈਏ ਤੇ ਜਿਹੜੀ ਅਨੁਸੂਚਿਤ ਜਾਤੀ ਆ ਉਹਦੇ ਵਾਸਤੇ ਹੈਗੀ ਸਤਾਨਵੇਂ ਹਜ਼ਾਰ ਇੱਕ ਸੌ ਪੱਚੀ ਰੁਪਈਏ। ਤੇ ਜਿਹੜੀ ਕਿਸੇ ਨੇ ਦਸ ਐਚ ਪੀ ਦੀ ਲਵਾਉਣੀ ਹੈ ਉਹਦੇ ਵਾਸਤੇ ਜਿਹੜੀ ਕੀਮਤ ਆਪਣੀ ਆਮ ਸ਼੍ਰੇਣੀ ਵਾਸਤੇ ਹੈ, ਅਨੁਸੂ ਜਿਹੜੀ ਕਿ ਆਪਣੇ ਬੀ ਸੀ ਜਨਰਲ ਵਾਸਤੇ ਹੈ, ਉਹ ਹੈਗੀ ਹੈ ਤਿੰਨ ਲੱਖ ਅਠਾਰਾਂ ਹਜ਼ਾਰ ਨੌ ਸੌ ਛੱਤੀ ਰੁਪਈਏ। ਤੇ ਜਿਹੜੀ ਆਪਣੀ ਅਨੁਸੂਚਿਤ ਜਾਤੀ ਵਾਸਤੇ ਆ ਉਹਦੇ ਵਾਸਤੇ ਹੈਗੀ ਹੈ ਦੋ ਲੱਖ ਉਨਤਾਲੀ ਹਜ਼ਾਰ ਤਿੰਨ ਸੌ ਪਝੱਤਰ ਰੁਪਈਏ। ਇਹ ਜਿਹੜੀਆਂ ਦੋਸਤੋ ਕੀ ਕੀਮਤਾਂ, ਇਹਦਾ ਜਿਹੜਾ ਮੈਂ ਇੱਕ ਜਿਹੜਾ ਛੋਟਾ ਜਿਹਾ ਪੈਂਪਲੇਟ ਆ ਉਹ ਵੀ ਮੈਂ ਵੀਡੀਓ ਦੇ ਵਿੱਚ ਪਾ ਦੂੰਗਾ। ਜੇਕਰ ਕਿਸੇ ਨੂੰ ਸੁਣ ਕੇ ਸਮਝ ਨਹੀਂ ਆਇਆ ਤਾਂ ਉਹ ਜਿਹੜੀ ਇੱਕ ਵੀਡੀਓ ਨੂੰ ਪੌਜ਼ ਕਰਕੇ ਚੰਗੀ ਤਰ੍ਹਾਂ ਦੇਖ ਸਕਦਾ ਕਿ ਇਹਦੀ ਕਿੰਨੀ ਕੀਮਤ ਆ। ਤੇ ਇਹ ਦੋਸਤੋ ਜਿਹੜੀਆਂ ਇਹਦੀਆਂ ਕੀਮਤਾਂ ਨੇ ਤੇ ਇਸ ਦੀ ਜਿਹੜੀ ਸਾਈਟ ਆ ਦੋਸਤੋ ਉਹ ਜਿਹੜੀ ਅੱਜ ਨੌ ਤਰੀਕ ਹੈ ਜਿਹੜੀ ਅੱਜ ਓਪਨ ਹੋ ਚੁੱਕੀ ਹੈ ਤੇ ਲਗਭਗ ਜਿਹੜੀ ਇੱਕ ਮੰਥ ਤੱਕ ਜਿਹੜਾ ਇੱਕ ਮਹੀਨੇ ਤੱਕ ਜਿਹੜੀ ਇਹਦੀ ਅਪਲਾਈ ਤਰੀਕ ਹੈਗੀ ਹੈ। ਪਰ ਦੋਸਤੋ ਇਹ ਵੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਹੜੀ ਆਪਣੀ ਸਰਕਾਰ ਨੇ ਵੀਹ ਹਜ਼ਾਰ ਕਨੈਕਸ਼ਨ ਦੇਣੇ ਆ, ਜਦੋਂ ਵੀ ਵੀਹ ਹਜ਼ਾਰ ਕਨੈਕਸ਼ਨ ਕਿਤੇ ਵੀ ਪੂਰੇ ਹੋ ਜਾਂਦੇ ਆ ਤਾਂ ਜਿਹੜੀ ਇਹ ਸਾਈਟ ਆ ਜਿਹੜੀ ਆਪਣੇ ਆਪ ਬੰਦ ਹੋ ਜਾਵੇਗੀ। ਉਸ ਤੋਂ ਬਾਅਦ ਤੁਸੀਂ ਜਿਹੜਾ ਕਿ ਇਹ ਕਨੈਕਸ਼ਨ ਨੂੰ ਨਹੀਂ ਭਰ ਸਕਦੇ। ਤੇ ਬਾਕੀ ਦੋਸਤੋ ਜੇਕਰ ਤੁਸੀਂ ਇਹ ਸੋਲਰ ਪੰਪ ਜਿਹੜੇ ਕਿ ਆਪਣੇ ਸੋਲਰ ਪੰਪ ਦੀ ਜਿਹੜੀ ਸਕੀਮ ਆ ਤੁਸੀਂ ਇਹ ਲੈਣਾ ਚਾਹੁੰਦੇ ਹੋ ਤਾਂ ਇਹ ਜਿਹੜੀ ਆਪਣੀ ਸਾਈਟ ਔਨਲਾਈਨ ਚੱਲ ਰਹੀ ਹੈ ਜੀ, ਅਤੇ ਉਹ 'ਤੇ ਤੁਸੀਂ ਆਪਣਾ ਇਹ ਫਾਰਮ ਅਪਲਾਈ ਕਰ ਸਕਦੇ ਹੋ। ਅਤੇ ਇਹਦੇ ਵਾਸਤੇ ਮੈਂ ਤੁਹਾਨੂੰ ਫਾਰਮ ਵੀ ਦੁਬਾਰੇ ਦੱਸ ਦਿੰਦਾ। ਤੁਹਾਡਾ ਇੱਕ ਆਧਾਰ ਕਾਰਡ ਚਾਹੀਦਾ, ਦੋ ਪਾਸਪੋਰਟ ਫੋਟੋਆਂ ਚਾਹੀਦੀਆਂ, ਵੋਟਰ ਕਾਰਡ ਚਾਹੀਦਾ ਅਤੇ ਇੱਕ ਤੁਹਾਡੀ ਜਮ੍ਹਾਂਬੰਦੀ ਚਾਹੀਦੀ ਹੈ। ਇਹ ਤੁਸੀਂ ਫਾਰਮ ਲੈ ਕੇ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ, ਅਤੇ ਮੈਂ ਇਸ ਵੀਡੀਓ ਵਿੱਚ ਆਪਣਾ ਨੰਬਰ ਵੀ ਦੱਸ ਦਿੰਦਾ, ਸਤਾਨਵੇਂ ਅੱਠ ਸੌ ਛੇ ਇਕਹੱਤਰ ਦੋ ਛਿਹੱਤਰ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹਦੀ ਜਾਣਕਾਰੀ ਵੀ ਲੈ ਸਕਦੇ ਹੋ। ਜੇ ਤੁਸੀਂ ਇਹ ਕਨੈਕਸ਼ਨ ਭਰਨਾ ਚਾਹੁੰਦੇ ਹੋ ਤਾਂ ਤੁਹਾਡਾ ਅਸੀਂ ਜਿਹੜਾ ਕਨੈਕਸ਼ਨ ਦਾ ਫਾਰਮ ਆ, ਉਹ ਵੀ ਅਸੀਂ ਤੁਹਾਨੂੰ ਭਰ ਕੇ ਦੇਵਾਂਗੇ। ਅਤੇ ਅਗਲੀਆਂ ਆਪਣੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ ਕਰੋ। ਤਦ ਤੱਕ ਲਈ ਧੰਨਵਾਦ।